ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
Maharaja Jassa Singh Ramgarhia Public Hall Trust Batala ਵੱਲੋਂ ਦਿੱਲੀ ਦਾ ਤਖਤ ਪੁੱਟ ਕੇ ਧੂ ਕੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਹਮਣੇ ਨਿਵਾਉਣ ਵਾਲੇ ਮਹਾਨ ਸਿੱਖ ਯੋਧੇ Maharaja Jassa Singh Ramgarhia ਦੇ 302ਵੇਂ ਜਨਮ ਦਿਹਾੜੇ ਨੂੰ ਸਮਰਪਿਤ ਪੰਜਵਾਂ ਗੁਰਮਤਿ ਸਮਾਗਮ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਸ਼ਰਧਾ ਤੇ ਉਤਸ਼ਾਹ ਨਾਲ ਕਰਵਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਉਪਰੰਤ ਕੀਰਤਨ ਸਮਾਗਮ ਹੋਇਆ, ਜਿਸ ਵਿੱਚ ਭਾਈ ਦਵਿੰਦਰ ਸਿੰਘ ਬਟਾਲਾ ਵਾਲੇ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਭਾਈ ਗਗਨਦੀਪ ਸਿੰਘ ਦੇ ਰਾਗੀ ਜਥਿਆਂ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਵਾਇਆ ਗਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਗ੍ਰੰਥੀ ਸਿੰਘ ਸਾਹਿਬ ਗਿਆਨੀ ਪਰਵਿੰਦਰਪਾਲ ਸਿੰਘ ਬੁੱਟਰ ਨੇ ਗੁਰਬਾਣੀ ਕਥਾ ਦੇ ਨਾਲ ਮਹਾਨ ਯੋਧੇ Maharaja Jassa Singh Ramgarhia ਦੇ ਜੀਵਨ ਸੰਬੰਧੀ ਇਤਿਹਾਸ ਵਿਸਥਾਰ ਨਾਲ ਸੰਗਤਾਂ ਨੂੰ ਜਾਣੂ ਕਰਵਾਇਆ ਅਤੇ ਸੰਗਤਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਲਈ ਪ੍ਰੇਰਿਆ।
ਅੱਜ ਅਸੀਂ Maharaja Jassa Singh Ramgarhia Public Hall ਵੱਲੋਂ ਸੰਗਤਾਂ ਦੇ ਸਹਿਯੋਗ ਨਾਲ Maharaja Jassa Singh Ramgarhia ਦਾ ਜਨਮ ਦਿਨ ਮਨਾ ਰਹੇ ਹਾਂ, ਜੋ ਹਰ ਸਾਲ ਮਨਾਇਆ ਜਾਇਆ ਕਰੇਗਾ। ਇਹ ਤਕਰੀਬਨ ਚੌਥਾ ਸਮਾਗਮ ਸਾਡਾ ਹੋ ਰਿਹਾ, ਕਿਉਂਕਿ ਇਸ ਜਗ੍ਹਾ ਦਾ ਨਾਮ ਮਹਾਰਾਜਾ ਜੱਸਾ ਸਿੰਘ ਦੇ ਨਾਂ ਤੇ ਰੱਖਿਆ ਤੇ ਵਿਚਾਰ ਕੀਤਾ ਵੀ ਉਹਦਾ ਜਨਮ ਦਿਨ ਅਸੀਂ ਨਹੀਂ ਮਨਾਉਂਦੇ। ਇਸ ਕਰਕੇ ਉਪਰਾਲਾ ਕੀਤਾ ਗਿਆ, ਚੌਥਾ ਸਾਲ ਆ। ਪਹਿਲੀ ਵਾਰੀ ਭਾਜੀ ਐਮਐਲਏ ਸਾਹਿਬ ਨੇ ਬਕਾਇਦਾ ਉਹ ਆਪਣੇ ਸੱਦਿਆ ਸੀ ਸਿੱਧਵਾਂ ਸਾਹਿਬ ਨੂੰ, ਉਹ ਇੱਥੇ 5 ਲੱਖ ਰੁਪਏ ਵੀ ਦੇ ਗਏ ਸਾਨੂੰ। ਉਹਦੇ ਅਸੀਂ ਕਾਫੀ ਕੰਮ ਕਰਵਾਇਆ ਪਿੱਛੇ ਹਾਲ 'ਚ। ਹੁਣ ਇਹ ਹੁਣ ਸਾਰੇ ਏਸੀ ਵਗੈਰਾ ਹੋਰ ਕਰ ਰਹੇ ਆ। ਇਹ ਸਾਰਾ ਸੰਗਤ ਦਾ ਸਹਿਯੋਗ ਆ। ਅਸੀਂ ਇਹਨਾਂ ਦੇ ਧੰਨਵਾਦੀ, ਅੱਜ ਫੇਰ ਆਏ ਨੇ ਔਰ ਆਉਂਦੇ ਸਮੇਂ 'ਚ ਜਿਹੜੇ ਬਾਕੀ ਕੰਮ ਨਾਲ ਲੈ ਕੇ ਉਹ ਕਰਾਵਾਂਗੇ। ਬਹੁਤ ਜ਼ਿਆਦਾ ਕੰਮ ਕਰਨਾ ਸੀ, ਉਹਨਾਂ ਦੀ ਯਾਦ 'ਚ ਦਿਨ ਮਨਾਉਣਾ ਸ਼ੁਰੂ ਕੀਤਾ। ਆਸ ਹੈ ਕਿ ਅਗਲੇ ਸਾਲ ਹੋਰ ਇਸ ਨੂੰ ਵੱਡੇ ਤੌਰ ਤੇ ਮਨਾਇਆ ਜਾਵੇਗਾ ਖੁੱਲ੍ਹੇ ਹਾਲ 'ਚ।
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਰਾਮਗੜ੍ਹੀਆ, ਮਹਾਰਾਜਾ ਰਾਮਗੜ੍ਹੀਆ ਜੀ ਦੇ ਜਨਮ ਦਿਨ ਹੈ। ਪਿਛਲੇ 4 ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ। ਜਿੱਦਾਂ ਇਹ ਸਾਡੇ ਵੀਰ ਜੀ ਨੇ ਦੱਸਿਆ, ਪਿਛਲੇ ਤੋਂ ਪਿਛਲੇ ਸਾਲ ਸਰਦਾਰ ਅਮਨਸ਼ੇਰ ਸਿੰਘ ਕਲਸੀ ਜੀ ਐਮਐਲਏ ਬਟਾਲੇ ਸੰਧਵਾਂ ਸਾਹਿਬ ਜੀ ਨੂੰ ਲਿਆਏ ਸੀ ਤੇ 5 ਲੱਖ ਦੀ ਗ੍ਰਾਂਟ ਜਿਹੜੀ ਹੈ ਇਸ ਹਾਲ ਨੂੰ ਦਿੱਤੀ ਗਈ। ਔਰ ਐਮਐਲਏ ਸਾਹਿਬ ਦਾ ਇਹ ਮੰਨਣਾ ਹੈ, ਇਸ ਹਾਲ ਨੂੰ ਅਸੀਂ ਹੋਰ ਵੀ ਡਿਵੈਲਪ ਕਰਨਾ ਹੈ ਔਰ ਜਿੱਦਾਂ ਇਸ ਵਾਰ ਸੰਗਤ ਲੱਗੀ ਹੈ, ਇੱਦਾਂ ਹੀ ਹਰ ਸਾਲ ਦੀ ਤਰ੍ਹਾਂ ਉਹਨਾਂ ਦੇ ਜਨਮ ਦਿਹਾੜੇ ਤੇ ਆਪਾਂ ਹੋਰ ਵੀ ਜਿਹੜੇ ਉਪਰਾਲੇ ਆ, ਉਹ ਕਰਨੇ ਆ। ਸਾਰੇ ਰਾਮਗੜ੍ਹੀਆ ਸਭਾ ਨਾਲ ਆ, ਸਾਰੇ ਰਾਮਗੜ੍ਹੀਆ ਵੀਰ ਭਰਾ ਸਾਰੇ ਨਾਲ ਆ। ਅਸੀਂ ਇਹਨੂੰ ਹੋਰ ਵੀ ਉਪਰਾਲੇ ਨੂੰ ਹੋਰ ਬੜੇ ਭਰਪੂਰ ਫਰੂਟਫੁਲ ਨਾਲ ਬਾਹਰ ਲਿਆਵਾਂਗੇ।
ਸਰ, ਇਹ ਜਿਹੜਾ ਹਾਲ ਹੈ, ਇੱਥੇ ਹਰ ਇੱਕ ਮਾੜਾ ਬੰਦਾ ਹੀ ਵਿਆਹ ਕਰ ਲੈਂਦਾ, ਕਿਉਂਕਿ ਇੱਥੇ ਪੈਸੇ ਜਿਹੜੇ ਨਾਰਮਲ ਜਿਹੇ ਪੈਸੇ ਲੱਗਦੇ, ਪਰ ਏਸੀ ਹਾਲ ਦੇ ਨਾਲ ਜਿਹੜਾ ਮਾੜਾ ਬੰਦਾ ਉਹ ਏਸੀ 'ਚ ਵਿਆਹ ਕਰ ਸਕਦਾ।
ਮੈਂ ਜਵਾਬ ਦੇਵਾਂ ਜੀ।
ਇਹ ਜੀ ਸਾਡੇ ਜਿਹੜੇ ਵੱਡੇ ਨੇ, ਸਾਡੇ ਰਾਮਗੜ੍ਹੀਏ ਭਰਾ ਨੇ, ਪ੍ਰਧਾਨ ਜੀ ਨੇ ਜਿਹੜੇ ਹਨਾ, ਕਮੇਟੀ ਪ੍ਰਧਾਨ, ਸਾਰੀ ਕਮੇਟੀ ਆ। ਅਸੀਂ ਪੈਸੇ ਵੱਲੇ ਨਹੀਂ, ਅਸੀਂ ਪੈਸੇ ਵਾਲੇ ਪਾਸੇ ਨਹੀਂ ਜਾਂਦੇ। ਸਾਨੂੰ ਇਹ ਆ ਸਾਹਮਣੇ ਵਾਲਿਆਂ ਦਾ ਭਲਾ ਹੋਣਾ ਚਾਹੀਦਾ, ਕਿਉਂਕਿ ਸਾਡੇ ਗੁਰੂਆਂ ਨੇ ਲੋੜਵੰਦਾਂ ਦੀ ਸੇਵਾ ਕੀਤੀ, ਹਰ ਇਨਸਾਨ ਦਾ ਭਲਾ ਕੀਤਾ ਔਰ ਇਹੀ ਚੀਜ਼ ਸਾਡੇ ਖੂਨ ਦੇ ਵਿੱਚ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸ਼ੁਭ ਦਿਹਾੜੇ ਤੇ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਨੇ। ਜੋ ਵੀ ਸਾਡਾ ਮਹਾਰਾਜਾ ਜੱਸਾ ਸਿੰਘ ਹਾਲ ਦਾ ਉਪਰਾਲਾ ਵਾ, ਇਹ ਹਰ ਸਾਲ ਦੀ ਤਰ੍ਹਾਂ Maharaja Jassa Singh Ramgarhia ਦਾ ਜਨਮ ਦਿਨ ਨੂੰ ਧਿਆਨ ਰੱਖਦੇ ਨੇ ਤੇ ਸਮੂਹ ਸੰਗਤਾਂ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ। ਤੇ ਸਾਡੇ ਅਮਰ ਸ਼ੇਖ ਸੀ, ਜਿਨ੍ਹਾਂ ਨੇ ਪਹਿਲਾਂ ਵੀ ਇਸ ਹਾਲ ਦੀ ਆਪਣਾ ਜਿਹੜੀ ਕਮੇਟੀ ਆ, ਇਹਨਾਂ ਨੂੰ ਬਹੁਤ ਸਿੱਧਵਾਂ ਸਾਹਿਬ ਕੋਲੋਂ ਫੰਡ ਲੈ ਕੇ ਦਿੱਤਾ ਸੀ, ਉਸ ਵੇਲੇ 5 ਲੱਖ ਲੈ ਕੇ ਦਿੱਤਾ ਸੀਗਾ, ਤੇ ਜੋ ਕਿ ਇਹ ਨਵੀਂ ਬਿਲਡਿੰਗ ਥੋੜੀ ਸਾਰੀ ਕੀਤੀ ਗਈ ਆ। ਆਹ ਵੀ ਜਿਹੜਾ ਹਾਲ ਆ, ਵੀ ਨਵਾਂ ਸਾਰਾ ਬਣਿਆ, ਏਸੀ ਲਾਏ ਨੇ। ਇਸ ਕਰਕੇ ਸਾਰੇ ਸ਼ਹਿਰ ਵਾਸੀ ਸਹਿਯੋਗ ਦੇ ਨਾਲ, ਰਾਮਗੜ੍ਹੀਆ ਸੋਚ ਦੇ ਨਾਲ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਤੇ ਟਰਸਟ ਨੂੰ ਅਸੀਂ ਕਿਰਪਾ ਕਰਦੇ ਹਾਂ ਵੀ ਇਹ ਇਹਨਾਂ ਦੇ ਹੋਰ ਵੀ ਹੱਥ ਰੱਖੇ ਤੇ ਹੋਰ ਆਪਣੇ ਲੋਕਾਂ ਵਾਸਤੇ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।